ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਆਪਣੇ YouTube channel ਤੇ। ਅੱਜ ਆਪਾਂ ਬਣਾ ਕੇ ਤਿਆਰ ਕਰਾਂਗੇ ਠੰਡਾ ਸ਼ਰਬਤ। ਇਹ ਸ਼ਰਬਤ ਪੁਰਾਣੇ ਸਮਿਆਂ ਦੇ ਵਿੱਚ ਬਣਾਇਆ ਜਾਂਦਾ ਸੀ। ਇਹ ਸ਼ਰਬਤ ਆਪਾਂ ਦੁੱਧ ਤੇ ਸ਼ੱਕਰ ਤੋਂ ਬਣਾ ਕੇ ਤਿਆਰ ਕਰਾਂਗੇ। ਗਰਮੀਆਂ ਦੇ ਵਿੱਚ ਤੁਸੀਂ ਵੀ ਇਸ ਸ਼ਰਬਤ ਨੂੰ ਜ਼ਰੂਰ ਬਣਾ ਕੇ ਪੀਓ। ਤੇ ਹੁਣ ਆਪਾਂ ਰੈਸਪੀ ਬਣਾ ਕੇ ਤਿਆਰ ਕਰਦੇ ਹਾਂ। ਗੋਂਦ ਕਤੀਰੇ ਦੇ ਆਪਾਂ ਦੋ ਚਮਚ ਲਵਾਂਗੇ। ਇਸ ਨੂੰ ਮੈਂ ਬਰੀਕ ਬਰੀਕ ਪੀਸ ਲਿਆ ਏ। ਤੇ ਬਰੀਕ ਬਰੀਕ ਪੀਸਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਣੀ ਪਾ ਕੇ ਇਸ ਨੂੰ ਰੱਖ ਦਵਾਂਗੇ। ਦੋ ਘੰਟੇ ਪਹਿਲਾਂ ਆਪਾਂ ਨੇ ਗੂੰਦ ਕਤੀਰੇ ਨੂੰ ਭਿਉਂ ਕੇ ਰੱਖਿਆ ਸੀ। ਵੱਡੇ ਤਿੰਨ ਚਮਚ ਮੈਂ ਸ਼ੱਕਰ ਦੇ ਲਏ ਆ ਇੱਕ ਕੌਲੀ ਦੇ ਵਿੱਚ, ਇਹ ਵੱਡੇ ਤਿੰਨ ਚਮਚ ਲਏ ਨੇ। ਇੱਕ ਬਰਤਨ ਲੈ ਲਵਾਂਗੇ ਆਪਾਂ, ਇੱਕ ਇਸ ਬਰਤਨ ਦੇ ਵਿੱਚ ਆਪਾਂ ਸ਼ੱਕਰ ਨੂੰ ਪਾ ਦੇਵਾਂਗੇ। ਸ਼ੱਕਰ ਪਾਉਣ ਤੋਂ ਬਾਅਦ ਇਸ ਵਿੱਚ ਆਪਾਂ ਪਹਿਲਾਂ ਨਾਰਮਲ ਪਾਣੀ ਪਾਵਾਂਗੇ, ਉਸ ਤੋਂ ਬਾਅਦ ਆਪਾਂ ਠੰਡਾ ਪਾਣੀ ਪਾਵਾਂਗੇ। ਸ਼ੱਕਰ ਦੇ ਵਿੱਚ ਪਾਣੀ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਾਂ ਸ਼ੱਕਰ ਵਾਲੇ ਪਾਣੀ ਨੂੰ ਘੋਲ ਲਵਾਂਗੇ, ਤਾਂ ਜੋ ਆਪਣੀ ਸ਼ੱਕਰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਘੁਲ ਜਾਵੇ। ਸ਼ੱਕਰ ਨੂੰ ਮੈਂ ਪਹਿਲਾਂ ਹੀ ਛਾਣ ਲਿਆ ਸੀਗਾ ਤਾਂ ਜੋ ਕਿ ਇਹਦੇ ਵਿੱਚ ਡਲੀਆਂ ਨਾ ਹੋਣ। ਜਦੋਂ ਕਿ ਡਲੀਆਂ ਰਹਿ ਜਾਂਦੀਆਂ ਤੇ ਫਿਰ ਆਪਾਂ ਨੂੰ ਸ਼ੱਕਰ ਘੋਲਣ ਦੇ ਵਿੱਚ ਮੁਸ਼ਕਲ ਹੁੰਦੀ ਹੈ, ਇਸ ਲਈ ਆਪਾਂ ਨੇ ਪਹਿਲਾਂ ਹੀ ਸ਼ੱਕਰ ਨੂੰ ਛਾਣ ਕੇ ਲਿਆ ਏ, ਜਿਹੜੀ ਕਿ ਆਪਣੀ ਸ਼ੱਕਰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੁਲ ਜਾਵੇ ਛੇਤੀ। ਸ਼ੱਕਰ ਘੋਲਣ ਤੋਂ ਬਾਅਦ ਆਪਾਂ ਦੋ ਤੋਂ ਤਿੰਨ ਚਮਚ ਗੋਂਦ ਕਤੀਰਾ ਦੇ ਸ਼ੱਕਰ ਦੇ ਪਾਣੀ ਦੇ ਵਿੱਚ ਐਡ ਕਰਕੇ ਇਹਨੂੰ ਵੀ ਚੰਗੀ ਤਰ੍ਹਾਂ ਘੋਲ ਲਵਾਂਗੇ। ਦੋਨੋਂ ਚੀਜ਼ਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲਿਆ ਏ। ਤੇ ਹੁਣ ਮੈਂ ਢਾਈ ਗਲਾਸ ਦੁੱਧ ਦੇ ਲਏ ਆ, ਤੇ ਇਹੀ ਢਾਈ ਗਲਾਸ ਦੁੱਧ ਦੇ ਮੈਂ ਪਹਿਲਾਂ ਗਰਮ ਕਰ ਲਿਆ ਸੀ ਦੁੱਧ ਨੂੰ, ਉਸ ਤੋਂ ਬਾਅਦ ਮੈਂ ਠੰਡਾ ਕੀਤਾ ਏ। ਤੇ ਇਹ ਠੰਡਾ ਕਰਕੇ ਦੁੱਧ ਸ਼ੱਕਰ ਵਾਲੇ ਪਾਣੀ ਦੇ ਵਿੱਚ ਪਾ ਦੇਵਾਂਗੇ ਆਪਾਂ। ਦੁੱਧ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ।
ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਇੱਕ ਕੌਲੀ ਭਰ ਕੇ ਬਰਫ਼ ਦੀ ਪਾ ਦੇਵਾਂਗੇ। ਦੁੱਧ ਵੀ ਆਪਾਂ ਨੇ ਠੰਡਾ ਫਰਿੱਜ ਦੇ ਵਿੱਚ ਰੱਖਤਾ ਸੀਗਾ। ਜਿੰਨਾ ਕਿ ਆਪਣਾ ਸ਼ਰਬਤ ਦੇਖਣੇ ਨੂੰ ਵਧੀਆ ਲੱਗਦਾ ਹੈ, ਇੰਨਾ ਹੀ ਇਹ ਸ਼ਰਬਤ ਪੀਣ ਨੂੰ ਵਧੀਆ ਲੱਗਦਾ ਹੈ। ਅਤੇ ਗਰਮੀ ਤੋਂ ਆਪਾਂ ਨੂੰ ਇਹ ਸ਼ਰਬਤ ਪੀ ਕੇ ਰਾਹਤ ਮਿਲਦੀ ਹੈ। ਤੁਸੀਂ ਵੀ ਇਹ ਸ਼ਰਬਤ ਗਰਮੀ ਦੇ ਵਿੱਚ ਜ਼ਰੂਰ ਬਣਾ ਕੇ ਪੀਓ। ਜੇਕਰ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਵਧੀਆ ਲੱਗੀ ਹੈ, ਲਾਈਕ ਕਰਿਓ ਅਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ।
ਤੇ ਸਬਸਕ੍ਰਾਈਬ ਕਰ ਲਿਓ ਸਾਡੀਆਂ ਇਸ ਤਰ੍ਹਾਂ ਦੀਆਂ ਹੋਰ ਰੈਸਪੀ ਦੇਖਣ ਵਾਸਤੇ। ਸਾਡੀ ਅੱਜ ਦੀ ਰੈਸਪੀ ਦੇਖਣ ਵਾਸਤੇ ਤੁਹਾਡਾ ਧੰਨਵਾਦ।